ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਵਾਂਗੇ ਉਸ ਸ਼ਬਦ ਦੀ ਜੋ ਕਿ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਤੁਸੀਂ ਅਕਸਰ ਸ਼ਬਦ ਸੁਣਿਆ ਹੋਵੇਗਾ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ manpreet charan Kamlare. ਉਹ ਕਿਵੇਂ ਸੌਖੇ ਢੰਗ ਨਾਲ ਆਪਾਂ ਹਰਮੋਨੀਅਮ 'ਤੇ ਪਲੇਅ ਕਰ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਆ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਿਓ, ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ। ਚਲੋ ਸਭ ਤੋਂ ਪਹਿਲੇ ਆਪਾਂ ਇਸ ਸ਼ਬਦ ਦੀ ਅਸਥਾਈ ਉਹ ਤੁਹਾਨੂੰ ਆਪਾਂ ਉਹਦੇ ਬਾਰੇ ਜਾਣਕਾਰੀ ਦਿੰਦੇ, ਧਿਆਨ ਨਾਲ ਵੇਖਿਓ, ਬਹੁਤ ਘੱਟ ਸਮੇਂ ਦੇ ਵਿੱਚ ਤੁਸੀਂ ਇਹ ਸ਼ਬਦ ਸਿੱਖ ਸਕਦੇ। ਸਭ ਤੋਂ ਪਹਿਲੇ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ। ਸਭ ਤੋਂ ਪਹਿਲੇ ਟਿਊਨ ਸੁਣੋ ਮਾੜੀ ਜੀ, ਧਿਆਨ ਨਾਲ ਵੇਖਿਓ ਕਿਹੜੀ ਉਂਗਲ ਕਿਹੜੇ ਬਟਨ ਦੇ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, manpreet charan Kamlare, manpreet charan Kamlare. ਇਸ ਸ਼ਬਦ ਦੀ ਇਹ ਅਸਥਾਈ ਅੰਤਰਾ ਥੋੜ੍ਹਾ ਜਿਹਾ ਉੱਚਾ ਬੋਲਾਂਗੇ। ਸਭ ਤੋਂ ਪਹਿਲੇ ਟਿਊਨ। ਅੰਮ੍ਰਿਤ ਪ੍ਰਿਆ ਬਚਨ ਤੁਹਾਰੇ, ਥੋੜ੍ਹਾ ਜਿਹਾ ਹੋਰ ਸਲੋ ਕਰਦੇ ਹਾਂ। ਅਤ ਸੁੰਦਰ ਮਨ ਮੋਹਨ ਪਿਆਰੇ, ਸਭ ਹੂ ਮਾਦ ਨਿਰਾਰੇ, ਸਭ ਹੂ ਮਾਦ ਨਿਰਾਰੇ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, manpreet charan Kamlare. ਬਹੁਤ ਹੀ ਪਿਆਰੀ ਜੀ ਇੱਕ ਤਰਜ਼ ਜਾਂ ਕਹਿ ਲਓ ਇੱਕ ਟਿਊਨ ਆ। ਕਿਵੇਂ ਲੱਗੀ ਇਹ ਤੁਹਾਨੂੰ ਟਿਊਨ? ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਦਾ ਉਹ ਸ਼ਬਦ ਹੀ ਜਿਹੜਾ ਤੁਸੀਂ ਅਕਸਰ ਉਹਨਾਂ ਕੋਲ ਸੁਣਿਆ ਹੋਊਗਾ ਜਾਂ ਕਿਤੇ ਲਾਈਵ ਦੇ ਵਿੱਚ ਇਹ ਸ਼ਬਦ ਸੁਣਿਆ ਹੋਊਗਾ। ਸਾਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ, ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਓ ਚੈਨਲ ਨੂੰ, Sache Marg ਨੂੰ। ਬਹੁਤ ਵੈਲਿਊਏਬਲ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹੀਦਾ ਹੈ। ਮਿਲਦਾ ਕਿਸੇ ਨੈਕਸਟ ਵੀਡੀਓ ਵਿੱਚ।